ਲਓ ਵੀ ਦੋਸਤੋ, ਅੱਜ ਤੁਹਾਡੇ ਲਈ ਨੀਲੀ ਦੂਧੀਆ ਵਛੇਰੀ ਲਿਆਤੀ। ਨੀਲੀ ਵੱਛੀ ਹੈ ਜੀ, ਡਿੰਪਲ ਜੀ ਸਟੇਜ ਆ ਹਜੇ, ਉਮਰ ਲਗਭਗ 2 ਸਾਲ, ਕੰਨ ਕੰਡੀਸ਼ਨ ਦੀ ਚੰਗੀ ਆ। ਜਿਹੜੇ ਭਰਾ ਵੀ ਕੋਈ ਨੀਲੀ ਵੱਛੀ ਭਾਲਦੇ ਹੋਏ ਨਵੀਂ ਉਮਰ ਦੀ, ਤਾਂ ਉਹ ਇੱਕ ਵਾਰ ਵੀਡੀਓ ਦੇਖ ਲਓ, ਵੀਡੀਓ ਦੇ ਵਿੱਚ ਹੀ ਸਾਰੀ ਡਿਟੇਲ ਦੇ ਦੇਣੀ। ਸਭ ਤੋਂ ਪਹਿਲਾਂ ਮਾਫੀ ਚਾਹੂੰ, ਥੋੜ੍ਹੀ ਜਿਹੀ ਆਵਾਜ਼ ਸਹੀ ਨਹੀਂ, ਗਲਾ ਬੈਠਾ ਹੋਇਆ, ਉਹਦੇ ਨਾਲ ਆਵਾਜ਼ 'ਚ ਥੋੜ੍ਹੀ ਪ੍ਰੋਬਲਮ ਆ, ਪਰ ਫਿਰ ਵੀ ਤੁਹਾਡੇ ਲਈ ਵਛੇਰੀ ਲਿਆਏ ਆ, ਕਿਉਂਕਿ ਕਾਫੀ ਭਰਾਵਾਂ ਦੇ ਫੋਨ ਆਉਂਦੇ, 2-4 ਦਿਨਾਂ ਦੀ ਚੈਨਲ 'ਤੇ ਵੀਡੀਓ ਨਹੀਂ ਪਈ। ਫੋਨ ਆ ਰਹੇ ਸੀ ਬਾਈ ਯਾਰ ਜਾਨਵਰ ਲੈਣਾ, ਕੋਈ ਜਾਨਵਰ ਦੀ ਫੋਟੋ ਵੀਡੀਓ ਪਾ ਦਿੱਤਾ। ਸੋ ਦੋਸਤੋ, ਆਹ ਫੋਨ 'ਚ ਫੋਟੋ ਪਈ ਸੀ ਤੇ ਅੱਜ ਤੋਂ ਲਗਾਤਾਰ ਤੁਹਾਡੇ ਲਈ ਫੋਟੋ ਵੀਡੀਓ ਜਾਨਵਰਾਂ ਦੀ ਆਉਂਦੀ ਰਹੂ। ਸਭ ਤੋਂ ਪਹਿਲਾਂ ਸਵਾਗਤ ਹੈ ਬਾਬਾ Jita Stud Farm YouTube channel 'ਤੇ, ਤੇ ਜਿਹੜੇ ਭਰਾ ਆਪਣੇ ਫੇਸਬੁੱਕ ਪੇਜ 'ਤੇ ਵੀਡੀਓ ਦੇਖਦੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਦੋਸਤੋ, ਅੱਜ ਦੀ ਇਹ ਵੀਡੀਓ 26 ਜਨਵਰੀ 2025 ਦੀ ਵੀਡੀਓ ਹੈ ਤੇ ਨੀਲੀ ਵਛੇਰੀ 2 ਸਾਲ ਦੀ ਲਿਆਤੀ। ਰੰਗਵਾਜ ਤੁਹਾਡੇ ਸਾਹਮਣੇ ਹੈ, ਰਾਜੀ ਲਿੱਸੀ ਵੀ ਤੁਹਾਡੇ ਸਾਹਮਣੇ, ਪਰ ਕੰਨ ਕੰਡੀਸ਼ਨ ਬਹੁਤ ਛੋਟਾ ਸੋਹਣਾ ਲੱਗਿਆ ਹੋਇਆ, ਲੰਮੀ ਧੌਣ, ਪਤਲੀ ਧੌਣ ਲੱਗੀ ਹੈ ਤੇ ਬੇਲ ਬੂਲ ਦੀ ਵੀ ਚੰਗੀ ਹੈ ਬੱਚੇ। ਕਈ ਵਾਰ ਕਾਫੀ ਭਰਾਵਾਂ ਦੀ ਡਿਮਾਂਡ ਹੁੰਦੀ ਹੈ ਬਾਈ ਯਾਰ ਨੀਲੀ ਵੱਛੀ ਜਾਂ ਸੰਜਾਫ ਹੋ ਜੇ, ਜਿਹੜੀ ਹੌਲੀ ਹੌਲੀ ਜਮਾਂ ਨੁਕਰੇ ਵਰਗੀ ਬਣ ਜੇ, ਕਿਉਂਕਿ ਨੁਕਰੇ ਦਾ ਰੇਟ ਤੁਹਾਨੂੰ ਵੀ ਪਤਾ ਜ਼ਿਆਦਾ ਹੋਣ ਕਰਕੇ ਨਾ ਪਤਾ ਨਹੀਂ ਚੱਲਦਾ ਵੀ ਕਿਹੜੀ ਖਰੀਦੀਏ। ਤਾਂ ਮਿੱਤਰੋ, ਹੌਲੀ ਹੌਲੀ ਇਹਨੇ ਨੁਕਰੀ ਵਾਂਗੂ ਹੋ ਜਾਣਾ, ਤਾਂ ਬਹੁਤ ਭਰਾ ਨੀਲੀ ਸੰਜਾਫ ਵੱਛੀ ਭਾਲਣ ਲੱਗ ਜਾਂਦੇ ਆ। ਤੇ ਬਾਕੀ ਬਰਾਤਾਂ ਵਾਲੇ ਭਰਾ ਦੇ ਵੀ ਕੰਮ ਦੀ ਹੈ, ਜਿਹਨੇ ਬਰਾਤ ਬਰੂਤ ਲਾਉਣ ਵਾਸਤੇ ਨੀਲੀ ਵੱਛੀ ਚਾਹੀਦੀ ਹੋਈ ਤਾਂ ਉਹ ਵੀ ਦੇਖ ਸਕਦੇ ਆ। ਬਾਲ ਭੌਰੀਆਂ ਦੀ ਕਲੀਅਰ ਹੈ ਜੀ, ਇੱਕ ਬਾਡੀ ਦੀ ਸੋਹਣੀ ਆ, ਲੈਂਥ ਲੁੰਥ ਦੀ ਸੋਹਣੀ ਆ, ਬਾਕੀ ਜਿਹੜੀ ਕੰਡੀਸ਼ਨ ਆ ਉਹ ਤੁਹਾਡੇ ਸਾਹਮਣੇ ਹੈਗੇ ਆ। ਨਖਰਾ ਨੁਕਰਾ ਵੀ ਸੋਹਣਾ ਜੀ। ਤੇ ਵੀਡੀਓ ਸਾਰੀ ਤਕਰੀਬਨ ਤੁਸੀਂ ਦੇਖ ਲਈ, ਨੰਬਰ ਮੈਂ ਥੱਲੇ ਬੋਲ ਦਿੰਦਾ, 6239154544, 9855599017। ਜਿਹੜੇ ਭਰਾ ਦੇ ਪਸੰਦ ਤੇ ਫੋਨ ਲਾ ਲਿਓ।